ਨਰੇਂਦਰ ਮੋਦੀ ਸਰਕਾਰ ਦੇ ਤੀਸਰੇ ਕਾਰਜਕਾਲ ਦਾ ਪਹਿਲਾ ਬਜਟ ਜੋ ਵਿੱਤ ਮੰਤਰੀ ਆਦਰਨੀ ਨਿਰਮਲਾ ਸਿਤਾਰਾ ਮੰਜੀ ਨੇ ਪੇਸ਼ ਕੀਤਾ ਉਹ ਦੇਸ਼ ਨੂੰ ਤਰੱਕੀ ਔਰ ਖੁਸ਼ਹਾਲੀ ਦੇ ਰਾਹ ਤੇ ਤੋਰਨ ਤੇ ਇੱਕ ਵੱਡਾ ਮੀਲ ਦਾ ਪੱਥਰ ਸਥਾਪਿਤ ਹੋਇਆ ਹੈ। ਇਹ ਬਜਟ ਦੇਸ਼ ਦੇ ਸਾਰੇ ਵਰਗਾਂ ਦੀ ਰਾਹਤ ਲੈ ਕੇ ਆਇਆ ਹੈ। ਨਰੇਂਦਰ ਮੋਦੀ ਜੀ ਨੇ ਜੋ ਗੱਲ ਚੋਣਾਂ ਤੋਂ ਪਹਿਲਾਂ ਕਹੀ ਸੀ ਇਸ ਬਜਟ 'ਚ ਵੀ ਪ੍ਰਗਟ ਹੋਈ ਹੈ। ਬਜਟ ਦੇਸ਼ ਦੇ ਅੰਦਰ ਗਰੀਬਾਂ ਦੇ ਕਲਿਆਣ ਲਈ ਪਰਦੇਸ਼ ਨੂੰ ਗਰੀਬੀ ਤੋਂ ਮੁਕਤ ਕਰਨ ਵਾਲੀ ਇੱਕ ਲੰਬੀ ਕੁਲਾਂ ਉੱਠਦਾ ਨਜ਼ਰ ਆਇਆ ਇਹਦੇ ਨਾਲ ਨਾਲ ਹੀ ਨੌਜਵਾਨਾਂ ਲਈ ਨੌਕਰੀਆਂ ਪੈਦਾ ਕਰਨ ਵਾਲਾ ਇਹ ਬਜਟ ਹੈ ਬਜਟ ਦਾ ਪੂਰਾ ਫੋਕਸ ਹੀ ਨਵੇਂ ਰੋਜਗਾਰ ਪੈਦਾ ਕਰਨ ਦੇ ਉੱਤੇ ਹੈ ਚਾਹੇ এমਪਲॉयमेंट ਲਿੰਕਡ ਇਨਸੈਂਟਿਵ ਦੀ ਗੱਲ ਹੈ ਚਾਹੇ ਸਟਾਰਟਅਪ ਦੇ ਨਵੇਂ ਇਕੋਸਿਸਟਮ ਨੂੰ ਸਟਰੈਂਥਰ ਕਰਨ ਦੀ ਗੱਲ ਹੈ ਅਸੀਂ ਕਈ ਕਦਮ ਇਸ ਬਜਟ ਚ ਨੇ ਜਿਦੇ ਨਾਲ ਦੇਸ਼ ਦੇ ਅੰਦਰ ਕਰੋੜਾ ਨਵੇਂ ਰੋਜਗਾਰ ਦੇ ਸਾਧਨ ਪੈਦਾ ਹੋਣਗੇ ਇਹਦੇ ਨਾਲ ਨਾਲ ਦੇਸ਼ ਦੇ ਕਿਸਾਨਾਂ ਦੀ ਆਮਦਨੀ ਨੂੰ ਦੁੱਗਣਾ ਕਰਨ ਵੱਲ ਵੀ ਤੇਜ਼ੀ ਨਾਲੇ ਬਜਟ ਅੱਗੇ ਵਧੇਗਾ ਦੇਸ਼ ਇਸ ਬਜਟ ਦੇ ਮਾਧਿਅਮ ਦੇ ਨਾਲ ਖੇਤੀ ਦਾ ਬਜਟ ਵਧਾਇਆ ਗਿਆ ਪਿਛਲੀ ਵਾਰ ਨਾਲੋਂ ਪਿੰਡਾਂ ਦੇ ਅੰਦਰ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਲਈ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਕਿਸਾਨ ਫਸਲਾਂ ਦਾ ਵਿਵਿधीਕਰਨ ਕਰ ਸਕਣ ਉਹਦੇ ਲਈ ਬਹੁਤ ਸਾਰੇ ਉਪਰਾਲੇ ਬਹੁਤ ਸਾਰੇ ਕਦਮ ਇਸ ਬਜਟ ਦੇ ਅੰਦਰ ਨੇ ਇਹਦੇ ਨਾਲ ਨਾਲ ਦੇਸ਼ ਦੀਆਂ ਮਹਿਲਾਵਾਂ ਉਨਾ ਤੇ 20 ਬਜਟ ਦਾ ਬਹੁਤ ਫੋਕਸ ਹੈ ਮਹਿਲਾਵਾਂ ਨੂੰ ਕਿਵੇਂ ਸਸ਼ਕਤ ਕਰਨਾ ਹੈ ਉਹਨਾਂ ਦੀ ਰੁਜ਼ਗਾਰ ਵਿੱਚ ਭਾਗੀਦਾਰੀ ਕਿੰਨੇ ਵਧੇ ਉਹਦੇ ਲਈ ਵੀ ਬਹੁਤ ਸਾਰੇ ਉਪਰਾਲੇ ਇਸ ਬਜਟ 'ਚ ਰੱਖੇ ਗਏ ਨੇ ਉਹਦੇ ਨਾਲ ਨਾਲ ਮੱਧਮ ਵਰਗ ਨੂੰ ਵੀ ਟੈਕਸ ਤੋਂ ਛੂਟ ਦੇ ਕਰਕੇ ਲਗਭਗ ਸਾਲਾਨਾ 18000 ਰੁਪਏ ਤੱਕ ਦੀ ਬਜਟ ਜੜੀ ਹੈ ਉਹ ਹਰੇਕ ਆਮ ਵਰਗ ਦੇ ਮੱਧਮ ਵਰਗ ਦੇ ਹਿੰਦੁਸਤਾਨੀ ਦੀ ਇਸ ਬਜਟ ਦੇ ਮਾਤੇ ਨਾਲ ਹੋਏਗੀ ਸੋ ਇਸ ਅਗਾਂ ਵਧੂ ਦੇਸ਼ ਨੂੰ ਤਰੱਕੀ ਦੇ ਤੌਰ 'ਤੇ ਮਾਲੇ ਬਜਟ ਦੀ ਭਾਰਤੀ ਜਨਤਾ ਪਾਰਟੀ ਪੰਜਾਬ ਬਹੁਤ ਪ੍ਰਸ਼ੰਸਾ ਕਰਦੀ ਹੈ। ਔਰ ਨਰਿੰਦਰ ਮੋਦੀ ਜੀ ਦਾ ਔਰ ਵਿੱਤ ਮੰਤਰੀ ਦਾ ਧੰਨਵਾਦ ਕਰਦੀ ਹੈ ਕਿ ਉਹਨਾਂ ਨੇ ਇਸ ਪ੍ਰਕਾਰ ਦਾ ਇੱਕ ਦੂਰਦਰਸ਼ੀ ਬਜਟ ਦੇਸ਼ ਦੀ ਜਨਤਾ ਦੇ ਸਾਹਮਣੇ ਰੱਖਿਆ ਜਿਹਦੇ ਨਾਲ ਹਿੰਦੁਸਤਾਨ ਹੋਰ ਤੇਜ਼ੀ ਨਾਲ ਵਿਕਾਸ ਦੀਆਂ ਉਚਾਨਾਂ ਹਟੇਗਾ। ਇਹਦੇ ਨਾਲ ਨਾਲ ਹੀ ਨੌਜਵਾਨਾਂ ਲਈ ਨੌਕਰੀਆਂ ਪੈਦਾ ਕਰਨ ਵਾਲਾ ਇਹ ਬਜਟ ਹੈ। ਬਜਟ ਦਾ ਪੂਰਾ ਫੋਕਸ ਹੀ ਨਵੇਂ ਰੋਜ਼ਗਾਰ ਪਦਾ ਕਰਨ ਦੇ ਉੱਤੇ ਹੈ। ਚਾਹੇ এমਪਲாய்ਮੈਂਟ ਲਿੰਕਡ ਇਨਸੈਂਟਿਵ ਦੀ ਗੱਲ ਹੈ ਚਾਹੇ ਸਟਾਰਟਅਪ ਦੇ ਨਵੇਂ ਇਕੋਸਿਸਟਮ ਨੂੰ ਸਟਰੈਂਥਨ ਕਰਨ ਦੀ ਗੱਲ ਹੈ ਅਸੀਂ ਕਈ ਕਦਮ ਇਸ ਬਜਟ ਚ ਨੇ ਜਿਦੇ ਨਾਲ ਦੇਸ਼ ਦੇ ਅੰਦਰ ਕਰੋੜਾਂ ਨਵੇਂ ਰੁਜ਼ਗਾਰ ਦੇ ਸਾਧਨ ਪੈਦਾ ਹੋਣਗੇ ਇਹਦੇ ਨਾਲ ਨਾਲ ਦੇਸ਼ ਦੇ ਕਿਸਾਨਾਂ ਦੀ ਆਮਦਨੀ ਨੂੰ ਦੁੱਗਣਾ ਕਰਨ ਵਾਲੇ ਵੀ ਤੇਜ਼ੀ ਨਾਲੇ ਬਜਟ ਅੱਗੇ ਵਧੇਗਾ ਦੇਸ਼ ਇਸ ਬਜਟ ਦੇ ਮਾਧਿਅਮ ਦੇ ਨਾਲ ਖੇਤੀ ਦਾ ਬਜਟ ਵਧਾਇਆ ਗਿਆ ਪਿਛਲੀ ਵਾਰ ਨਾਲੋਂ ਪਿੰਡਾਂ ਦੇ ਅੰਦਰ 인ਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਲਈ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਕਿਸਾਨ ਫਸਲਾਂ ਦਾ ਵਿਵਿधीਕਰਨ ਕਰ ਸਕਣ ਉਹਦੇ ਲਈ ਬਹੁਤ ਸਾਰੇ ਉਪਰਾਲੇ ਬਹੁਤ ਸਾਰੇ ਕਦਮ ਇਸ ਬਜਟ ਦੇ ਅੰਦਰ ਨੇ ਇਹਦੇ ਨਾਲ ਨਾਲ ਦੇਸ਼ ਦੀਆਂ ਮਹਿਲਾਵਾਂ ਉਹਨਾਂ ਤੇ ਵੀ ਇਸ ਬਜਟ ਦਾ ਬਹੁਤ ਫੋਕਸ ਹੈ ਮਹਿਲਾਵਾਂ ਨੂੰ ਕਿਵੇਂ ਸਸ਼ਕਤ ਕਰਨਾ ਹੈ ਉਹਨਾਂ ਦੀ ਰੋਜ਼ਗਾਰਤ ਭਾਗੀਦਾਰੀ ਕਿਵੇਂ ਵਧੇ ਉਹਦੇ ਲਈ ਵੀ ਬਹੁਤ ਸਾਰੇ ਉਪਰਾਲੇ ਇਸ ਬਜਟ ਚ ਰੱਖੇ ਗਏ ਨੇ ਔਰ ਇਹਦੇ ਨਾਲ ਨਾਲ ਮੱਧਮ ਵਰਗ ਨੂੰ ਵੀ ਟੈਕਸ ਤੋਂ ਛੂਟ ਦੇ ਕਰਕੇ ਲਗਭਗ ਸਾਲਾਨਾ 18000 ਰੁਪਏ ਤੱਕ ਦੀ ਬਚਤ ਜੜੀ ਹੈ ਉਹ ਹਰੇਕ ਆਮ ਵਰਗ ਦੇ ਮੱਧਮ ਵਰਗ ਦੇ ਹਿੰਦੁਸਤਾਨੀ ਦੀ ਇਸ ਬਜਟ ਦੇ ਮਾਧਮ ਨਾਲ ਹੋਏਗੀ ਸੋ ਇਸ ਆਗਾਮੀ ਦੂਸ਼ ਨੂੰ ਤਰੱਕੀ ਕੇ ਤੋਰਨ ਵਾਲੇ ਬਜਟ ਦੀ ਭਾਰਤੀ ਜਨਤਾ ਪਾਰਟੀ ਪੰਜਾਬ ਬਹੁਤ ਪ੍ਰਸ਼ੰਸਾ ਕਰਦੀ ਹੈ ਔਰ ਨਰਿੰਦਰ ਮੋਦੀ ਜੀ ਦਾ ਔਰ ਵਿੱਤ ਮੰਤਰੀ ਦਾ ਧੰਨਵਾਦ ਕਰਦੀ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਇੱਕ ਦੂਰਦਰਸ਼ੀ ਬਜਟ ਦੇਸ਼ ਦੀ ਜਨਤਾ ਦੇ ਸਾਹਮਣੇ ਰੱਖਿਆ ਹੈ ਜਿਸ ਦੇ ਨਾਲ ਹਿੰਦੁਸਤਾਨ ਹੋਰ ਤੇਜ਼ੀ ਨਾਲ ਵਿਕਾਸ ਦੀਆਂ ਪੁਲਾਹਾਂ ਹਟੇਗਾ ਬਹੁਤ ਬਹੁਤ ਬਧਨ